ਭੂਲੈ ਚੂਕੈ ਮਾਫ, ਤੂੰ ਹਰ ਪਿਤਾ ਮਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ।
ਬਾਕੀ ਉਹਨਾਂ ਨੂੰ ਵੀ ਹੁਣ ਕੋਈ ਸਜ਼ਾ ਹੋਣੀ ਚਾਹੀਦੀ ਨਾ, ਜਿਨ੍ਹਾਂ ਨੇ ਇਦਾਂ ਕੀਤੀ ਨਜਾਇਜ਼।
ਹਾਂਜੀ।
ਹੋਏਗਾ ਜੀ, ਹੋਏਗਾ, ਸਭ ਕੁਛ ਹੋਏਗਾ, ਮਹਾਰਾਜ ਕਿਰਪਾ ਕਰੇਗਾ, ਸਾਰਾ ਕੁਛ ਹੋਏਗਾ।
ਹੂੰ
ਪਰਮਾਤਮਾ ਦੇ ਆਪ ਨਾਲ ਸੱਚੇ ਪਾਤਸ਼ਾਹ ਇਹਨਾਂ ਦਾ ਵੀ ਕੁਛ ਕਰ, ਜਿਹਨਾਂ ਸਾਡੇ ਨਾਲ ਧੱਕਾ ਕੀਤਾ।
ਹੂੰ ਬਿਲਕੁਲ ਜੀ, ਬਿਲਕੁਲ।
ਮਾਫ ਤਾਂ ਕਿਸੇ ਨੂੰ ਨਹੀਂ ਹੋਇਆ ਜੀ। ਦੇਖੋ ਤੁਸੀਂ ਕਦੋਂ ਦੇ ਸੰਘਰਸ਼ ਚੱਲਣ ਡਿਆ, ਝੰਡਾ ਕਦੋਂ ਤੋਂ ਸ਼ੁਰੂ ਹੋਇਆ।
ਹੂੰ ਹੂੰ।
ਤੁਸੀਂ ਵੀਰ ਜੀ ਮੈਨੂੰ ਨਾ ਤੁਸੀਂ ਸ਼ਾਮ ਨੂੰ ਫੋਨ ਕਰ ਲੈਣਾ।
ਕਿੰਨੇ ਸਜ਼ਾ ਬਣਨੀ।
ਮੈਂ ਨਾ ਜਿਹੜੇ ਸਿੰਘ ਸ਼ਹੀਦ ਹੋਏ ਨਾ ਇੱਥੇ ਗੁਰਦਾਸਪੁਰ
ਕਰਦੇ ਆ ਜਥੇਦਾਰਾਂ ਨੂੰ ਦੁਬਾਰਾ। ਪਹਿਲਾਂ ਅਸੀਂ ਆਪਣੇ ਦਲੇਰ ਜੀ ਤੋਂ ਆਏ ਨਾ ਬਲਵੰਤ ਸਿੰਘ Rajoana ਦੇ ਸੰਬੰਧ ਵਿੱਚ, ਤੇ ਅਸੀਂ ਸਾਰੇ ਇਕੱਤਰ ਹੋ ਕੇ ਗਏ ਉੱਥੇ, ਪੰਜੀ ਜਥੇਦਾਰ ਸੀ।
ਮੈਂ ਉੱਥੇ
ਉਹਨਾਂ ਨਾਲ ਪਹਿਲਾਂ ਤੇ ਬਲਵੰਤ ਸਿੰਘ Rajoana ਦੇ ਸੰਬੰਧ ਵਿੱਚ ਗੱਲਬਾਤ ਕੀਤੀ।
ਬਾਕੀ ਉਹਨਾਂ ਨੇ ਠੀਕ ਹੈ।
ਜਦੋਂ ਬਾਦਲ ਸਾਹਿਬ ਨੂੰ ਮਿਲਦੇ, ਬਾਦਲ ਸਾਹਿਬ ਥੋੜ੍ਹੀ ਨਾਲ ਐਪਲੀਕੇਸ਼ਨ ਦਿੱਤੀ, ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਰਿਕੁਐਸਟ ਕਰੋ ਵੀ ਭਾਈ ਉਹਨੂੰ ਜਿੱਦਾਂ ਬਚਾਇਆ ਜਾਵੇ ਨਾ।
ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਫਿਰ ਇੱਧਰੋਂ ਪ੍ਰੋਗਰਾਮ ਬਣ ਗਿਆ ਤੇ ਉਸ ਤੋਂ ਬਾਅਦ ਫਿਰ ਗਏ ਨਹੀਂ ਕਿ ਜਦੋਂ ਸੱਤ ਦਿਨ ਭੋਗ ਪੈਂਦਾ, ਉੱਥੇ ਜਾ ਕੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਤੇ ਇਕੱਠੀਆਂ ਹੋ ਕੇ ਇਕੱਤਰ ਹੋ ਕੇ ਆਪਾਂ ਮੀਟਿੰਗ ਕਰਦੇ ਸਾਰਿਆਂ ਨੇ ਬੈਠ ਕੇ ਵੀ ਵੀ ਕੋਈ ਅੱਗੇ ਆਉਣ ਵਾਲੇ ਸਮੇਂ 'ਚ ਕੀ ਹੋਣਾ ਚਾਹੀਦਾ ਉਹਨਾਂ ਵਾਸਤੇ।
ਹਾਂਜੀ। ਹਾਂਜੀ। ਕੀ ਹੋਣਾ ਚਾਹੀਦਾ।
ਹਾਂਜੀ, ਤੇ ਅੱਜ।
ਇਹ ਤਾਂ ਹੁਣ ਸੰਗਤ ਦੇ।
ਵਾਹਿਗੁਰੂ ਜੀ। ਪਾਤਸ਼ਾਹ ਸਾਹਿਬ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਬੈਠੀ ਸਾਧ ਸੰਗਤ ਜੀਓ, ਉਨੱਤੀ ਮਾਰਚ ਨੂੰ ਜੋ ਗੁਰਦਾਸਪੁਰ ਦੇ ਵਿੱਚ ਕਾਂਡ ਵਾਪਰਿਆ, ਜਿਸ ਦੇ ਵਿੱਚ ਸ਼ਹੀਦੀ ਦੇ ਗਏ ਭਾਈ ਜਸਪਾਲ ਸਿੰਘ ਜੀ। ਸ਼ਹੀਦ ਦੇ ਅੱਖਰੀ ਅਰਥ ਹੁੰਦੇ ਨੇ ਸ਼ਾਦੀ, ਗਵਾਹੀ, ਜਿਹੜੇ ਆਪਣੀ ਜਾਨ ਦੇ ਕੇ ਵੀ ਹਮੇਸ਼ਾ ਜਿੰਦੇ ਰਹਿੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਸ਼ਹੀਦ। ਕਿਸੇ ਸੱਜਣ ਨੇ ਕਿਹਾ ਸੀ, ਸ਼ਹੀਦ ਕੀ ਮੌਤ ਵੀ ਹਯਾਤ ਹੈ, ਹਯਾਤ ਵੀ ਹਯਾਤ ਹੈ, ਮੌਤ ਵੀ ਹਯਾਤ ਹੈ। ਸ਼ਹੀਦ ਦੀ ਜਦੋਂ ਮੌਤ ਵੀ ਹੁੰਦੀ ਹੈ, ਕੌਮ ਨੂੰ ਜ਼ਿੰਦਗੀ ਦਿੰਦੀ ਹੈ, ਕੌਮ ਨੂੰ ਨਵਾਂ ਰਾਸਤਾ ਦਿੰਦੀ ਹੈ।
ਤੇ ਸ਼ਹੀਦ ਜਦੋਂ ਜਿੰਦਾ ਵੀ ਹੁੰਦਾ ਉਦੋਂ ਵੀ ਰਾਸਤਾ ਦਿੰਦਾ, ਮਰਨ ਤੋਂ ਬਾਅਦਾਂ ਵੀ ਕੌਮ ਨੂੰ ਰਾਸਤਾ ਦੇ ਕੇ ਜਾਂਦਾ। ਮੈਂ ਬਲਵੰਤ ਸਿੰਘ ਭਾਈ ਰਾਜੋਆਣਾ ਸਾਹਿਬ, ਜਿਨ੍ਹਾਂ ਦੇ ਸੰਬੰਧ 'ਚ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ, ਪੰਜਾਬ ਬੰਦ ਰਹੇਗਾ, ਸ਼ਾਂਤਮਈ ਮਾਰਚ ਕੀਤੇ ਜਾਣਗੇ। ਤੇਈ ਮਾਰਚ ਨੂੰ ਮੈਂ ਸਿੰਘ ਸਾਹਿਬਾਨਾਂ ਦੇ ਕੋਲ ਵੀ ਇਹੋ ਹੀ ਸ਼ਨੀਵਾਰ ਦੋ ਹੱਥ ਜੋੜ ਕੇ ਬੇਨਤੀ ਕੀਤੀ ਸੀ, ਜਦਣ ਬਾਬਾ ਜੀ ਹੁਣਾਂ ਵੱਲੋਂ ਸਪਸ਼ਟੀ।
ਸਿੱਧ ਸਾਧਕ ਸਿੰਘ ਸਿਰ ਕਟਵਾਉਣ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ। ਸਿੰਘ ਸਿਰ ਕਟਵਾਉਣ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿੰਘ ਸਿਰ ਕਟਵਾਉਣ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ। ਸਿੰਘ ਸਿਰ ਕਟਵਾਉਣੋਂ ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਪੱਤ ਝੜਾਂ 'ਚ ਰਹਿੰਦੇ ਰਹਿੰਦੇ ਵੀ ਗਾਉਂਦੇ ਨੇ ਗੀਤ ਬਹਾਰਾਂ ਦੇ। ਆਓ ਇਸ ਮਹਾਨ ਸ਼ਹੀਦ ਦੀ ਕੁਰਬਾਨੀ ਨੂੰ ਅਸੀਂ ਨਮਸਕਾਰ ਕਰਨੀ ਹੈ ਤੇ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਪਿਆਰ ਨਾਲ ਸਾਰਿਆਂ ਨੇ ਸਤਿਗੁਰੂ ਦੇ ਚਰਨਾਂ ਵਿੱਚ ਸਜੇ ਰਹਿਣਾ ਹੈ। ਆਉਣ ਵਾਲਾ ਸਮਾਂ ਆਪ ਜੀ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਚੜਿਆ ਹੋਇਆ ਸੀ ਇਸ ਗੱਲ ਦਾ ਕਿ ਮੈਂ ਸ਼ਹੀਦ ਹੋਣਾ ਵਾਂ, ਪਰ ਸਾਧ ਸੰਗਤ ਅਸੀਂ ਸਮਝ ਨਹੀਂ ਸੀ ਸਕੇ। ਸ਼ਨੀਚਰਵਾਰ ਛੁੱਟੀ ਹੁੰਦੀ ਆ, ਬੇਅੰਤ ਕਾਲ ਦੇ ਵਿੱਚ ਪੜ੍ਹਦਾ ਸੀ ਤੇ ਛੁੱਟੀ ਵਾਲੇ ਦਿਨ ਤੁਰ ਪੈਂਦਾ ਸੀ। ਕਹਿੰਦਾ ਮੈਂ ਦਰਬਾਰ ਸਾਹਿਬ ਚੱਲਿਆ, ਮੈਂ ਰਾਤ ਉੱਥੇ ਸੇਵਾ ਕਰਨੀ ਆ, ਸਵੇਰੇ ਮੈਂ ਇੱਥੇ ਆ ਜਾਊਂਗਾ। ਰਾਤ ਸੇਵਾ ਕਰਕੇ ਕੜਾਹ ਪ੍ਰਸ਼ਾਦ ਲਿਆ ਕੇ ਸਾਨੂੰ ਦੇ ਕੇ ਇੱਥੇ ਝਟਪਟ ਆ ਜਾਂਦਾ ਸੀ। ਸਾਧ ਸੰਗਤ ਉਹਦੇ ਮਨ ਵਿੱਚ ਚਾਅ ਸੀਗੀ। ਜਦੋਂ ਉੱਥੇ ਜਦੋਂ ਉੱਥੇ ਮਿਊਜ਼ੀਅਮ ਹਾਲ ਵਿੱਚ ਜਾਂਦਾ, ਜਿਹੜਾ ਕੋਈ ਸਿੰਘ ਉਹਦੇ ਨਾਲ ਹੈ ਉਹਨੂੰ ਪੁੱਛੋ, ਸਾਰੀਆਂ ਫੋਟੋ ਸ਼ਹੀਦਾਂ ਦੀਆਂ ਵੇਖਦਾ, ਮਹਾਰਾਜਿਆਂ ਦੀਆਂ ਫੋਟੋ ਵੇਖਦਾ, ਜਿੰਨੇ ਵੀ ਸਿੰਘ ਸਾਹਿਬਾਨ ਸ਼ਹੀਦ ਹੋਏ ਉਹਨਾਂ ਦੀਆਂ ਫੋਟੋ ਵੇਖਦਾ ਤੇ ਫਿਰ ਕੀ ਕਹਿੰਦਾ? ਕਹਿੰਦਾ ਉਹ ਵੀਰ ਮੇਰੀ ਫੋਟੋ ਇੱਥੇ ਲੱਗਣੀ ਹੋ। ਮੈਂ ਜਥੇਦਾਰ ਸਾਹਿਬ ਦਾ ਅਤੀ ਧੰਨਵਾਦੀ ਹਾਂ। ਜਥੇਦਾਰ ਸਾਹਿਬ ਕੇਸਗੜ੍ਹ ਸਾਹਿਬ ਦੇ ਇੱਥੇ ਸਾਡੇ ਕੋਲ ਨੇ, ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ। ਸਾਧ ਸੰਗਤ ਸਾਨੂੰ ਔਰ ਆਪਣੇ ਪਰਿਵਾਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ।
ਚਾਲੀ ਹਜ਼ਾਰ ਰੁਪਈਆ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕੌਮ ਦੀ ਖਾਤਰ ਸ਼ਹੀਦ ਹੋਣ ਲਈ ਤਤਪਰ ਹੈ, ਉਹਦੇ ਪਰਿਵਾਰ ਨੂੰ ਆਇਆ। ਸਪੇਨ ਵਾਲਿਆਂ ਦਾ ਵੀਰਾਂ ਦਾ ਧੰਨਵਾਦ। ਅਖੰਡ ਕੀਰਤਨੀ ਜਥੇ ਵਾਲੇ ਭਾਈ ਬਖਸ਼ੀਸ਼ ਸਿੰਘ ਜੀ, ਉਹ ਆਪਣੇ ਜਥੇਦਾਰ ਗਿਆਨ ਸਿੰਘ ਜੀ, ਮੇਰੇ ਸ਼ਹੀਦ ਹੋਏ ਵੀਰ ਦੇ ਦਾਦਾ ਜੀ, ਉਹਨਾਂ ਨੂੰ ਸੌਂਪਾਉਂਦੇ ਨੇ। ਦੋ ਲੱਖ ਰੁਪਇਆ ਉਹ ਵਿੱਤੀ ਸਹਾਇਤਾ ਵੀ ਕਰ ਰਹੇ ਨੇ। ਸਤਿ ਸ੍ਰੀ ਅਕਾਲ। ਬਾਹਰੋਂ ਆਈ ਸਿੰਘ ਵੱਲੋਂ ਮਾਇਆ ਆਈ ਹੈ, ਦਮਦਮੀ ਟਕਸਾਲ ਵੱਲੋਂ ਬੇਅੰਤ ਮਾਇਆ ਆਈ ਹੈ। ਬਾਬਾ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ ਉਹਨਾਂ ਵੱਲੋਂ ਮਾਇਆ ਆਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸਿੱਖ ਕੌਮ ਦੀ ਮਾਇਆ ਨਾਜ ਹਸਤੀ, ਕਿਤੇ ਪੁਰਾਤਨ ਜਨਮ ਵਿੱਚ ਬੰਦਗੀ ਕੀਤੀ ਹੋਵੇ, ਇਸ ਤਰ੍ਹਾਂ ਦੇ ਅਹੁਦੇ ਤੇ ਰੁਤਬੇ ਮਿਲਦੇ ਨੇ। ਮੇਰੀ ਮੁਰਾਦ ਹੈ ਜਥੇਦਾਰ ਅਵਤਾਰ ਸਿੰਘ ਜੀ ਖਾਲਸਾ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਭਾਈ ਜਸਪਾਲ ਸਿੰਘ ਜੀ ਦੇ ਡੁੱਲੇ ਹੋਏ ਲਹੂ ਨੂੰ ਪ੍ਰਣਾਮ ਕਰਨ ਵਾਸਤੇ ਇੱਥੇ ਪਹੁੰਚੇ ਨੇ ਗੁਰੂ ਕੀ ਸੰਗਤ ਦੇ ਦਰਸ਼ਨ ਕਰਨ। ਸਟੇਜ ਵੱਲੋਂ, ਪਰਿਵਾਰ ਵੱਲੋਂ, ਜ਼ਿਲ੍ਹਾ ਗੁਰਦਾਸਪੁਰ ਦੀ ਸੰਗਤ, ਸਮੁੱਚੇ ਪੰਥ ਵੱਲੋਂ ਸਰਦਾਰ ਅਵਤਾਰ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਉਹਨਾਂ ਵੱਲੋਂ ਤੇ ਤਿੰਨ ਲੱਖ ਪੰਜ ਲੱਖ ਰੁਪਈਆ ਭਾਈ ਰਣਜੀਤ ਸਿੰਘ ਵਾਸਤੇ, ਪੰਜ ਲੱਖ ਰੁਪਈਆ ਭਾਈ ਜਸਪਾਲ ਸਿੰਘ ਜੀ ਦੇ ਪਰਿਵਾਰ ਵਾਸਤੇ ਔਰ ਦੋ ਲੱਖ ਰੁਪਈਆ ਜੇਰੇ ਇਲਾਜ ਕੌਮ ਦੇ ਮਹਾਨ ਸੂਰਮੇ ਭਾਈ ਰਣਜੀਤ ਸਿੰਘ ਵਾਸਤੇ ਆਇਆ। ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਕੌਮ ਦੀ ਮਹਾਨ ਸੰਸਥਾ ਦੇ ਪ੍ਰੈਜ਼ੀਡੈਂਟ ਸਰਦਾਰ ਅਵਤਾਰ ਸਿੰਘ ਜੀ ਖਾਲਸਾ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਵੀਹ ਹਜ਼ਾਰ ਰੁਪਈਆ ਸਰਦਾਰ ਗੁਰਜੀਤ ਸਿੰਘ ਜੀ ਫਰਾਂਸ ਤੋਂ ਤੇ ਉਹਨਾਂ ਦੇ ਸਾਥੀ ਭੇਜਦੇ ਨੇ, ਉਹ ਵੀ ਬਾਪੂ ਜੀ ਹੋਣ ਵਾਸਤੇ, ਗਿਆਨ ਸਿੰਘ ਜੀ ਹੋਣ ਵਾਸਤੇ।
बन जाए। शहीद के एक कतरे में डूबा तूफान होता है।
और कौम की आसमान का निशान बन जाए। ਅੱਜ ਜਸਪਾਲ ਸਿੰਘ ਜੀ ਸਿੱਖ ਕੌਮ ਦੇ ਅਸਮਾਨ ਦਾ ਇੱਕ ਬਹੁਤ ਹੀ ਚਹਿਕਦਾ ਟਹਿਕਦਾ ਤਾਰਾ ਬਣ ਗਿਆ ਹੈ, ਜਿਸ ਦੀ ਮਹਾਨ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ ਆਪ ਸਮੁੱਚੀ ਸਾਧ ਸੰਗਤ ਜੀ ਇਕੱਤਰ ਹੋਏ ਹੋ। ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਜੋ ਸਰਦਾਰ ਜਸਪਾਲ ਸਿੰਘ ਜੀ ਦਾ ਸਮੁੱਚਾ ਪਰਿਵਾਰ, ਦਾਦਾ ਸਰਦਾਰ ਗਿਆਨ ਸਿੰਘ ਜੀ, ਪਿਤਾ ਜੀ ਸਰਦਾਰ ਗੁਰਚਰਨਜੀਤ ਸਿੰਘ ਜੀ ਔਰ ਮਾਤਾ ਸਰਬਜੀਤ ਕੌਰ ਜੀ, ਉਹਨਾਂ ਦੇ ਤਾਇਆ ਜੀ, ਤਾਈਆਂ ਜੀ, ਉਹਨਾਂ ਦੀ ਭੈਣ ਜੀ ਔਰ ਸਮੁੱਚਾ ਪਰਿਵਾਰ ਅੱਜ ਭਾਵੇਂ ਉਹ ਸਰੀਰ ਕਰਕੇ ਸਾਡੇ ਵਿੱਚ ਨਹੀਂ ਹੈ, ਪਰ ਇੱਕ ਫਖਰ ਜ਼ਰੂਰ ਮਹਿਸੂਸ ਕਰ ਰਹੇ ਹੋਣਗੇ ਕਿ ਭਾਈ ਜਸਪਾਲ ਸਿੰਘ ਜੀ ਸਾਡੇ ਕੋਲੋਂ ਸਰੀਰ ਕਰਕੇ ਚਲੇ ਗਿਆ ਹੈ, ਪਰ ਉਹ ਹਮੇਸ਼ਾ ਹੀ ਜਿਉਂਦਾ ਹੈ। ਵਾਰਸ ਸ਼ਾਹ ਉਹ ਜੱਗ ਤੇ ਸਦਾ ਜਿਉਂਦੇ ਜਿਨ੍ਹਾਂ ਕੀਤੀਆਂ ਨੇਕ ਕਮਾਈਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਜੀ, ਸਾਬਕਾ ਜਥੇਦਾਰ ਭਾਈ ਜਸਵੀਰ ਸਿੰਘ ਜੀ ਰੋਡੇ, ਸਾਬਕਾ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਗਿਆਨੀ ਜਗਤਾਰ ਸਿੰਘ ਜੀ ਜਾਚਕ ਔਰ ਬਹੁਤ ਸਤਿਕਾਰਯੋਗ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ।
ਸਮਗਰੀ ਤੁਮ।